ਸਵਾਗਤ ਹੈ ਤੁਹਾਡਾ ਸਾਡੇ ਚੈਨਲ Kamal fashion suits ਤੇ। ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਤੇ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਹੈਗੇ, ਉਹ ਆਪਾਂ ਲੈ ਕੇ ਆਏ ਚੱਕਵੀਂ ਤੇ ਸਟ੍ਰੇਟ ਸਲਵਾਰ ਦੀ ਵੀਡੀਓ। ਇਹਦਾ ਆਪਾਂ ਤੁਹਾਨੂੰ ਇੱਕ ਇੱਕ ਪੁਆਇੰਟ ਜਿਹੜਾ ਪੂਰੀ ਬਰੀਕੀ ਨਾਲ ਸਮਝਾਵਾਂਗੇ, ਪੂਰੀਆਂ ਬਰੀਕੀਆਂ ਦੇ ਤੁਹਾਨੂੰ ਦੱਸਾਂਗੇ। ਇਹਦੇ ਆਪਾਂ ਕੁੰਦਿਆਂ ਦੇ ਵਿੱਚ ਵੀ ਢਾਲ ਪਾਉਣੀ ਹੈ ਤੇ ਆਪਾਂ ਪੌਂਚੇ ਦੇ ਵਿੱਚ ਵੀ ਢਾਲ ਪਾਉਣੀ ਹੈ। ਪੂਰੀ ਚੱਕਵੀਂ ਤੇ ਸੋਹਣੀ ਸਟ੍ਰੇਟ ਸਲਵਾਰ ਜਿਹੜੀ ਆਪਾਂ ਇਹ ਬਣਾਉਣੀ ਹੈ। ਦੇਖੋ, ਨਾ ਹੀ ਆਪਣੇ ਪੌਂਚੇ ਦੇ ਉੱਪਰ ਡਿੱਗੇ ਤੇ ਨਾ ਹੀ ਆਪਣੀ ਬੈਕ ਤੋਂ ਜਿਹੜੀ ਸਲਵਾਰ ਉਹ ਦੇਖੋ ਐ ਫੁੱਲੀ ਫੁੱਲੀ ਜੀ ਰਹੇ। ਆਪਾਂ ਉਸ ਤਰੀਕੇ ਨਾਲ ਜਿਹੜੀ ਸਲਵਾਰ ਦੀ ਕਟਾਈ ਕਰਾਂਗੇ, ਤੁਹਾਨੂੰ ਦੱਸਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤਾਂ ਜੋ ਨਵੀਂ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਘਰ ਬੈਠੇ ਫ੍ਰੀ ਸਿਲਾਈ ਕੋਰਸ ਦੇਖ ਸਕੋ। ਤੁਸੀਂ ਦੇਖ ਰਹੇ ਹੋ ਸਾਨੂੰ Kamal fashion suits ਤੋਂ। ਜੇਕਰ ਤੁਸੀਂ ਦੇਖ ਰਹੇ ਹੋ ਸਾਨੂੰ ਸਿੱਧੂ ਬੁਟੀਕ ਜੋਗਾ ਤੋਂ, ਪਲੀਜ਼ ਆਪਣੇ ਇਸ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਜਲਦ ਮਿਲ ਸਕੇ ਤੇ ਤੁਸੀਂ ਸੋਹਣੇ ਸੋਹਣੇ ਸੂਟ ਜਿਹੜੇ ਘਰ ਬੈਠੇ ਦੇਖ ਸਕੋ ਤੇ ਆਪਣੇ ਲਈ ਜਿਹੜਾ ਬੁੱਕ ਕਰਵਾ ਸਕੋ। ਆਓ ਆਪਾਂ ਹੁਣ ਵੀਡੀਓ ਸ਼ੁਰੂ ਕਰਦੇ, ਤੁਹਾਨੂੰ ਦੱਸ ਦਿਆਂਗੇ ਚੱਕਵੀਂ ਤੇ ਸੋਹਣੀ ਸਟ੍ਰੇਟ ਸਲਵਾਰ ਦੀ ਵੀਡੀਓ ਕੀ ਪਟਿਆਲਾ ਸਾਈਜ਼ ਸਲਵਾਰ ਹੈ ਇਹ ਤੇ ਜਿਹੜੀ ਆਪਾਂ ਇਹ ਕੱਟ ਕਰਨੀ ਹੈ। ਇਹ ਹੈਗਾ ਆਪਣੇ ਕੋਲ ਤਿੰਨ ਮੀਟਰ ਕੱਪੜਾ ਹੈ, ਤਿੰਨ ਮੀਟਰ ਕੱਪੜਾ ਆਪਣੇ ਕੋਲ। ਇਹਦੇ ਉੱਤੇ ਆਪਾਂ ਜਿਹੜੀ ਸਲਵਾਰ ਹੈਗੀ ਉਹ ਕੱਟ ਕਰਨੀ ਹੈ। ਸਭ ਤੋਂ ਪਹਿਲਾਂ ਕੀ ਕਰਾਂਗੇ, ਤਿੰਨ ਮੀਟਰ ਕੱਪੜੇ ਦੇ ਵਿੱਚੋਂ ਆਪਾਂ ਸਭ ਤੋਂ ਪਹਿਲਾਂ ਪੌਂਚੇ ਦੀ ਕਟਾਈ ਕਰਾਂਗੇ। ਪੌਂਚੇ ਦੀ ਕਟਾਈ ਆਪਾਂ ਕਿਸ ਤਰੀਕੇ ਨਾਲ ਕਰਾਂਗੇ, ਸਭ ਤੋਂ ਪਹਿਲਾਂ ਆਪਾਂ ਤੁਹਾਨੂੰ ਸਲਵਾਰ ਦੀ ਲੈਂਥ ਹੈ ਜਿਹੜੀ ਉਹ ਦੱਸ ਦਈਏ। ਦੇਖੋ, ਆਪਾਂ ਇਹ ਕੱਪੜੇ ਨੂੰ ਦੇਖੋ ਪਹਿਲਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ, ਫਿਰ ਆਪਾਂ ਤੁਹਾਨੂੰ ਦੱਸਦੇ ਹਾਂ ਸਲਵਾਰ ਦਾ ਪੂਰਾ ਨਾਪ ਇਸ ਤਰ੍ਹਾਂ। ਦੇਖੋ, ਇਹਨਾਂ ਦੀ ਸਲਵਾਰ ਦੀ ਜਿਹੜੀ ਲੰਬਾਈ ਹੈਗੀ ਉਹ ਹੈਗੀ ਸਾਢੇ ਚੌਂਤੀ ਇੰਚ ਤਿਆਰ, ਸਣੇ ਬੈਲਟ ਸਾਢੇ ਚੌਂਤੀ ਇੰਚ ਤਿਆਰ ਹੈਗੀ ਸਲਵਾਰ। ਸਾਢੇ ਚੌਂਤੀ ਇੰਚ ਸਲਵਾਰ ਜਿਹੜੀ ਰੈਡੀ ਹੈ ਆਪਣੀ। ਸਾਢੇ ਚੌਂਤੀ ਇੰਚ ਸਲਵਾਰ ਤਿਆਰ ਹੈ। ਜਿਹੜੀ ਮੂਰੀ ਆ ਉਹ ਹੈਗੀ ਸਾਢੇ ਛੇ ਇੰਚ, ਜਿਹੜੀ ਬੈਲਟ ਹੈਗੀ ਉਹ ਹੈਗੀ ਪੱਚੀ ਇੰਚ। ਸਾਢੇ ਚੌਂਤੀ ਲੰਬਾਈ ਹੈਗੀ, ਸਾਢੇ ਛੇ ਮੂਰੀ ਹੈ, ਪੱਚੀ ਇੰਚ ਬੈਲਟ ਹੈ। ਹੁਣ ਆਪਾਂ ਇਹਦਾ ਆਪਾਂ ਮਾਰਜਨ ਲੈਣਾਗਾ। ਦੇਖੋ, ਆਪਾਂ ਇਹ ਪੂਰਾ ਪੂਰਾ ਨਾਪ ਹੈ ਜਿਹੜਾ ਆਪਣੇ ਕੋਲ ਲਿਖਿਆ ਹੋਇਆ ਹੈਗਾ। ਹੁਣ ਆਪਾਂ ਇਹ ਨਾਪ ਨੂੰ ਵਧਾ ਕੇ ਕੱਟਣਾਗਾ। ਆਪਾਂ ਕਿਸ ਤਰੀਕੇ ਨਾਲ ਵਧਾ ਕੇ ਕੱਟਣਾ? ਸਭ ਤੋਂ ਪਹਿਲਾਂ ਦੇਖੋ ਆਪਾਂ ਪੌਂਚੇ ਦੀ ਕਟਾਈ ਕਰਾਂਗੇ। ਇਹਨੂੰ ਆਪਾਂ ਇੱਕ ਵਾਰ ਹੋਰ ਫੋਲਡ ਕਰ ਲਿਆ। ਦੇਖੋ, ਇਹ ਆਪਣਾ ਕੱਪੜਾ ਜਿਹੜਾ ਫੋਲਡ ਕਰਨ ਤੋਂ ਬਾਅਦ ਹੁਣ ਆਪਾਂ ਇਹਦੇ ਉੱਪਰ ਲੈਂਥ ਦੀ ਨਿਸ਼ਾਨੀ ਲਗਾਵਾਂਗੇ। ਦੇਖੋ, ਸਲਵਾਰ ਹੈਗੀ ਕਿ ਸਾਢੇ ਪੈਂਤੀ ਇੰਚ ਤਿਆਰ, ਸਾਢੇ ਪੈਂਤੀ ਇੰਚ ਤਿਆਰ ਹੈਗੀ। ਹੁਣ ਇਹਦੇ ਵਿੱਚੋਂ ਆਪਾਂ ਤਿੰਨ ਇੰਚ ਘਟਾਵਾਂਗੇ ਇਸ ਤਰ੍ਹਾਂ। ਤਿੰਨ ਇੰਚ ਘਟਾ ਕੇ ਆਪਾਂ ਲਗਾ ਲਿਆ ਨਿਸ਼ਾਨ ਸਾਢੇ ਪੈਂਤੀ ਇੰਚ ਤੇ, ਸੌਰੀ ਸਾਢੇ ਚੌਂਤੀ ਇੰਚ ਸਲਵਾਰ ਤਿਆਰ ਹੈ।
ਇਹਨੂੰ ਆਪਾਂ ਇਸ ਤਰੀਕੇ ਦੇ ਨਾਲ ਸਾਢੇ ਚੌਂਤੀ ਇੰਚ ਦੇਖੋ ਨਿਸ਼ਾਨ ਲਗਾ ਲਿਆ ਇੱਥੇ ਸਾਢੇ ਚੌਂਤੀ ਇੰਚ ਤੇ। ਦੇਖੋ ਤਿੰਨ ਇੰਚ ਉੱਪਰ ਕੱਢ ਕੇ ਇੱਧਰ ਸਾਢੇ ਚੌਂਤੀ ਤੇ ਨਿਸ਼ਾਨ ਲਗਾ ਲਿਆ। ਜੇਕਰ ਆਪਾਂ ਇਹਦੇ ਵਿੱਚੋਂ ਸਾਢੇ ਤਿੰਨ ਇੰਚ ਘਟਾਈਏ ਤਾਂ ਆਪਣਾ ਇਹ ਨਾਪ ਰਹਿ ਜੂਗਾ ਸਾਢੇ ਇਕੱਤੀ ਇੰਚ। ਸਾਢੇ ਇਕੱਤੀ ਇੰਚ ਇਹਨੂੰ ਆਪਾਂ ਉੱਪਰ ਕੱਢਾਂਗੇ, ਸਾਢੇ ਤਿੰਨ ਪੂਰਾ ਤਿੰਨ ਇੰਚ ਉੱਪਰ ਕੱਢ ਕੇ ਇੱਧਰ ਆਪਾਂ ਚੌਂਤੀ ਇੰਚ ਦਾ ਨਿਸ਼ਾਨ ਲਗਾ ਲਿਆ। ਤੁਸੀਂ ਵੀ ਇਸੇ ਤਰ੍ਹਾਂ ਹੀ ਇੰਚੀ ਟੇਪ ਰੱਖਣਾਗਾ ਜਿਸ ਤਰ੍ਹਾਂ ਮੈਂ ਰੱਖਿਆ। ਦੇਖੋ ਤਿੰਨ ਇੰਚ ਉੱਪਰ ਇਸ ਤਰ੍ਹਾਂ ਕੱਢਾਂਗੇ ਆਪਾਂ, ਫਿਰ ਜਿੰਨੀ ਆਪਣੀ ਸਲਵਾਰ ਦੀ ਲੈਂਥ ਹੈਗੀ ਉਹਦੇ ਤੇ ਆਪਾਂ ਨਿਸ਼ਾਨ ਲਗਾ ਦਾਂਗੇ ਇਸ ਤਰ੍ਹਾਂ। ਦੇਖੋ ਇਸ ਤਰ੍ਹਾਂ ਹੀ ਉੱਪਰ ਕੱਢ ਕੇ ਨਿਸ਼ਾਨ ਲਗਾਉਣਾਗਾ, ਇਹ ਨਹੀਂ ਹੈਗਾ ਵੀ ਤਿੰਨ ਇੰਚ ਘਟਾ ਕੇ ਤੁਸੀਂ ਸਾਢੇ ਚੌਂਤੀ ਇੰਚ ਤੇ ਫੇਰ ਨਿਸ਼ਾਨ ਲਗਾਇਆ। ਇਸ ਤਰ੍ਹਾਂ ਇਹ ਗਲਤੀ ਤੁਸੀਂ ਨਹੀਂ ਕਰਨੀ। ਇਹਨੂੰ ਤਿੰਨ ਇੰਚ ਦਾ ਇਸ ਤਰ੍ਹਾਂ ਉੱਪਰ ਲੈ ਲਿਆ, ਯਾਨੀ ਕਿ ਆਪਣੀ ਬੈਲਟ ਹੈਗੀ ਤੇ ਆਪਾਂ ਸਾਢੇ ਚੌਂਤੀ ਇੰਚ ਦਾ ਨਿਸ਼ਾਨ ਲਗਾ ਲਿਆ। ਹੁਣ ਇਹਨੂੰ ਆਪਾਂ ਇੱਥੋਂ ਕੱਟ ਕਰ ਲਾਂਗੇ ਇਸ ਤਰ੍ਹਾਂ। ਇਹ ਕੱਟ ਕਰਨ ਤੋਂ ਬਾਅਦ ਹੁਣ ਆਪਣੀ ਦੇਖੋ ਇਹ ਪੌਂਚਿਆਂ ਦੀ ਜਿਹੜੀ ਢਾਲ ਹੈਗੀ ਉਹ ਕਿਸ ਤਰੀਕੇ ਨਾਲ ਪਾਉਣੀ ਹੈ। ਸਭ ਤੋਂ ਪਹਿਲਾਂ ਦੇਖੋ ਨਾ ਆਪਾਂ ਇਸ ਤਰ੍ਹਾਂ ਖੋਲ ਲਾਂਗੇ ਇਸ ਤਰ੍ਹਾਂ। ਜਿਵੇਂ ਕਿ ਦੇਖੋ ਸਲਵਾਰ ਦੀ ਮੂਹਰੀ ਹੈਗੀ ਕਿ ਸਾਢੇ ਛੇ ਇੰਚ, ਇਹਦੇ ਵਿੱਚ ਇੱਕ ਇੰਚ ਆਪਾਂ ਘਟਾ ਕੇ ਕੱਟਣਾ ਗਾ, ਯਾਨੀ ਕਿ ਸਾਰੀ ਫੋਲਡ ਮੂਹਰੀ ਦੇਖੀ ਤਾਂ ਆਪਣੀ ਆ ਗਈ ਤੇਰਾਂ ਇੰਚ, ਤੇਰਾਂ ਇੰਚ ਤਿਆਰ ਮੂਹਰੀ ਇਸ ਤਰ੍ਹਾਂ ਫੋਲਡ, ਤੇ ਇਹਦੇ ਵਿੱਚ ਇੱਕ ਇੰਚ ਘਟਾਈ ਆਪਾਂ ਬਾਰਾਂ ਇੰਚ, ਯਾਨੀ ਕਿ ਆਪਾਂ ਪੌਂਚਾ ਲਾਉਣਾਗਾ ਬਾਰਾਂ ਇੰਚ। ਇਹਨੂੰ ਤੁਸੀਂ ਬਾਰਾਂ ਇੰਚ ਕਿਸ ਤਰੀਕੇ ਨਾਲ ਲਾਉਣਾ, ਦੇਖੋ ਇਸ ਤਰ੍ਹਾਂ ਆਪਾਂ ਇਹਨੂੰ ਕੱਪੜੇ ਨੂੰ ਇਸ ਤਰ੍ਹਾਂ ਰੱਖ ਲਿਆ, ਆਪਾਂ ਇਹਨੂੰ ਬਾਰਾਂ ਇੰਚ ਤੇ ਨਿਸ਼ਾਨ ਦੇ ਲਿਆ। ਇਹ ਇਸ ਤਰ੍ਹਾਂ ਇਹਨੂੰ ਆਪਾਂ ਬਾਰਾਂ ਇੰਚ ਦਾ ਨਿਸ਼ਾਨ ਦੇ ਲਿਆ, ਯਾਨੀ ਕਿ ਆਪਾਂ ਡਬਲ ਫੋਲਡ ਦੇਖੀਏ ਤਾਂ ਇਹ ਮੂਹਰੀ ਬਣ ਗਈ ਆਪਣੀ ਛੇ ਇੰਚ, ਛੇ ਇੰਚ ਮੂਹਰੀ ਬਣ ਗਈ। ਇਹਨੂੰ ਆਪਾਂ ਇੱਥੋਂ ਇਸ ਤਰ੍ਹਾਂ ਟੱਕ ਦੇਵਾਂਗੇ ਹਲਕਾ ਜਿਹਾ, ਇਹਨੂੰ ਆਪਾਂ ਖਿੱਚ ਕੇ ਪਾੜ ਦਾਂਗੇ ਇਸ ਤਰ੍ਹਾਂ। ਇਹ ਕੱਪੜੇ ਦੀ ਆਪਣੀ ਬੈਲਟ ਬਣ ਜੂਗੀ। ਸਭ ਤੋਂ ਪਹਿਲਾਂ ਹੁਣ ਆਪਾਂ ਪੌਂਚੇ ਦੇ ਵਿੱਚ ਢਾਲ ਪਾਉਣੀ ਹੈ। ਇਹਨੂੰ ਇਸ ਤਰੀਕੇ ਨਾਲ ਆਪਾਂ ਫੜਾਂਗੇ, ਇਹ ਪੌਂਚੇ ਨੂੰ ਬਿਲਕੁਲ ਆਪਾਂ ਸਿੱਧਾ ਕਰਕੇ ਰੱਖ ਲਿਆ। ਦੇਖੋ ਇਸ ਤਰ੍ਹਾਂ ਬਿਲਕੁਲ ਸਿੱਧਾ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਢਾਲ ਪਾਉਣੀ, ਚਾਹੇ ਕਿਸੇ ਇੱਧਰਲੀ ਸਾਈਡ ਤੇ ਪਾ ਲਓ ਚਾਹੇ ਉੱਧਰਲੀ ਤੇ, ਆਪਾਂ ਇੱਕ ਸਾਈਡ ਤੇ ਢਾਲ ਪਾਉਣੀ ਹੈ। ਦੇਖੋ ਇਸ ਤਰ੍ਹਾਂ। ਹੁਣ ਜਿਹੜੇ ਆਪਾਂ ਢਾਲ ਪਾਉਣੀ ਹੈਗੀ ਉਹ ਆਪਾਂ ਪਾਉਣੀ ਹੈਗੀ ਦੇਖੋ ਇੱਥੇ, ਇਹ ਖੁੱਲੇ ਪਾਸੇ ਨਹੀਂ ਪਾਉਣੀ, ਜਿਹੜਾ ਆਪਣਾ ਪਾਸਾ ਬੰਦ ਹੁੰਦਾ ਜਿਹਤੇ ਆਪਣੀ ਕਰੀਜ਼ ਆਊਗੀ ਉਹ ਉੱਧਰਲੇ ਪਾਸੇ, ਜਾਣੀ ਕਿ ਇੱਥੇ ਮੈਂ ਇੱਕ ਨਿਸ਼ਾਨ ਦੇ ਲਿਆ। ਇਹ ਨਿਸ਼ਾਨ ਨੂੰ ਆਪਾਂ ਦੇਖੋ ਮਿਣਾਂਗੇ। ਮੈਂ ਇੱਥੇ ਢਾਲ ਦਿੱਤੀ ਹੈ ਪੌਣੇ ਇੰਚ ਦੀ, ਪੌਣੇ ਇੰਚ ਦੀ ਢਾਲ ਦਿੱਤੀ ਹੈ। ਇਹਨੂੰ ਆਪਾਂ ਫੱਟੀ ਨਾਲ ਇਸ ਤਰ੍ਹਾਂ ਬਿਲਕੁਲ ਰੇਬ ਕਰ ਲਾਂਗੇ ਨਾ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ ਜਿੱਧਰੋਂ ਆਪਣੀ ਲੰਬਾਈ ਆ ਉਹਦੇ ਤੱਕ ਨਹੀਂ ਆਪਾਂ ਐਂ ਢਾਲ ਲੈ ਕੇ ਆਉਣੀ, ਇਸ ਤਰ੍ਹਾਂ ਆਪਾਂ ਫੱਟੀ ਨਾਲ ਇਹਦੇ ਵਿੱਚ ਢਾਲ ਪਾਵਾਂਗੇ। ਹੁਣ ਦੇਖਿਓ ਪਾਤੀ, ਹੁਣ ਇਹਨਾਂ ਆਪਾਂ ਇੱਥੋਂ ਕੱਟ ਕਰ ਲਾਂਗੇ।
ਹੁਣ ਆਪਾਂ ਤੁਹਾਨੂੰ ਢਾਲ ਦੱਸ ਦਿਆਂਗੇ ਆਪਾਂ ਕਿਉਂ ਪਾਈ ਹੈ। ਦੇਖੋ, ਜਿਵੇਂ ਕਿ ਆਪਣੀ ਇਹ ਸਲਵਾਰ ਹੈਗੀ, ਜਦੋਂ ਆਪਾਂ ਇਹ ਸਲਵਾਰ ਬਣਾ ਕੇ ਪਾਉਂਦੇ ਆ ਤਾਂ ਆਪਣਾ ਜਿਹੜਾ ਕੱਪੜਾ ਇਸ ਤਰ੍ਹਾਂ ਮੂਹਰੀ ਦੇ ਉੱਪਰ ਡਿੱਗ ਜਾਂਦਾ। ਇਹਦੇ ਨਾਲ ਕੀ ਹੋਊਗਾ? ਦੇਖੋ, ਇਹਨੂੰ ਜਦੋਂ ਆਪਾਂ ਇੱਥੋਂ ਆਪਾਂ ਬਲ ਪਾਵਾਂਗੇ, ਇਸ ਤਰ੍ਹਾਂ ਪਾਵਾਂਗੇ। ਦੇਖੋ, ਜੇ ਤਾਂ ਇਸ ਤਰ੍ਹਾਂ ਬਲ ਪਾਵਾਂਗੇ ਤਾਂ ਇੰਨਾ ਫਰਕ ਰਹੂਗਾ। ਇਹਨੂੰ ਆਪਾਂ ਬਲ ਨੂੰ ਚੱਕ ਕੇ ਇਸ ਤਰ੍ਹਾਂ ਬਿਲਕੁਲ ਬਰਾਬਰ ਕਰ ਲਾਂਗੇ, ਇਸ ਤਰ੍ਹਾਂ ਬਿਲਕੁਲ ਬਰਾਬਰ, ਜਿਹਦੇ ਨਾਲ ਆਪਣੀ ਸਲਵਾਰ ਆ ਜਿਹੜੀ ਉਹ ਮੂਹਰੀ ਤੇ ਨਹੀਂ ਡਿੱਗੂਗੀ ਤੇ ਆਪਣੇ ਜਿਹੜੇ ਮੂਹਰੇ ਤੋਂ ਪੂਰੀ ਵਧੀਆ ਚੱਕਵੀਂ ਦੀ ਸਲਵਾਰ ਬਣ ਜੂਗੀ ਫਰੰਟ ਤੋਂ, ਤੇ ਮੂਹਰੀ ਤੇ ਡਿੱਗਣ ਦੀ ਜਿਹੜੀ ਸਮੱਸਿਆ ਹੈਗੀ ਉਹਦਾ ਇਹ ਹੱਲ ਹੋ ਜੂਗਾ। ਉਸ ਤੋਂ ਬਾਅਦ ਆ ਗਈ ਦੇਖੋ ਆਪਣੀ ਇਹ ਬਾਕੀ ਦਾ ਕੱਪੜਾ। ਇਹ ਬਾਕੀ ਦਾ ਕੱਪੜਾ ਦੇਖੋ ਨਾ, ਆਪਾਂ ਇਸ ਤਰ੍ਹਾਂ ਫੋਲਡ ਕਰ ਲਾਂਗੇ ਕੰਨੀਆਂ ਲੋਟ ਇਸ ਤਰ੍ਹਾਂ। ਦੇਖੋ, ਇਹ ਤਾਂ ਕੱਪੜੇ ਦਾ ਆ ਗਿਆ ਬਾਹਰ ਤੇ ਇਸ ਲੋਟ ਆ ਗਈ ਦੇਖੋ ਲੰਬਾਈ ਕੰਨੀਆਂ ਲੋਟ। ਇਹਨੂੰ ਕੱਪੜੇ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰਕੇ ਇਸ ਤਰ੍ਹਾਂ ਇਹਨੂੰ ਰੱਖ ਲਾਂਗੇ। ਇਹਨੂੰ ਆਪਾਂ ਰੱਖਾਂਗੇ ਇਸ ਤਰ੍ਹਾਂ। ਦੇਖੋ, ਇਹ ਸੈੱਟ ਕਰ ਲਿਆ ਆਪਾਂ। ਉਸ ਤੋਂ ਬਾਅਦ ਆਪਾਂ ਇਸ ਪਾਸੇ ਵਾਲੀਆਂ ਕੰਨੀਆਂ ਨੂੰ ਵੀ ਫੜਾਂਗੇ। ਦੇਖੋ, ਤੁਸੀਂ ਦੇਖ ਸਕਦੇ ਹੋ ਜਿਹੜਾ ਆਪਣਾ ਕੱਪੜੇ ਦਾ ਕਾਣ ਹੈ ਉਹ ਆਪਣੇ ਨਾਲ ਨਿਕਲ ਕੇ ਦੇਖੋ ਇਸ ਤਰ੍ਹਾਂ ਰਹਿ ਗਿਆ। ਹੁਣ ਇਹਨੂੰ ਆਪਾਂ ਪਹਿਲਾਂ ਕਾਨ ਨੂੰ ਮੂਹਰੋਂ ਦੇਖੋ ਅਲੱਗ ਤੋਂ ਕੱਟ ਕਰ ਦਾਂਗੇ ਇਸ ਤਰ੍ਹਾਂ। ਜਿਹੜੇ ਐਕਸਟਰਾ ਕੱਪੜਾ ਆਪਣਾ ਇਹਨੂੰ ਆਪਾਂ ਇਸ ਤਰ੍ਹਾਂ ਮੂਹਰੋਂ ਕੱਟਤਾ। ਉਸ ਤੋਂ ਬਾਅਦ ਇਹ ਦੋ ਪੱਲਿਆਂ ਨੂੰ ਆਪਾਂ ਇਸ ਤਰ੍ਹਾਂ ਕਰ ਲਾਂਗੇ। ਦੇਖੋ, ਹੁਣ ਆਪਾਂ ਤਿੰਨ ਇੰਚ ਕੱਢਾਂਗੇ ਇਸ ਤਰ੍ਹਾਂ, ਉੱਪਰ ਤਿੰਨ ਇੰਚ ਕੱਢਾਂਗੇ। ਤਿੰਨ ਕੱਢ ਕੇ ਸਾਢੇ ਚੌਂਤੀ ਇੰਚ ਤੇ ਨਿਸ਼ਾਨ ਦੇ ਲਾਂਗੇ ਆਪਾਂ ਇਸ ਤਰ੍ਹਾਂ। ਹੁਣ ਯਾਨੀ ਕਿ ਆਪਾਂ ਇੱਕ ਇੰਚ ਪੌਂਚਾ ਘੱਟ ਕੱਟਿਆ ਸੀਗਾ ਤਾਂ ਇੱਥੋਂ ਆਪਾਂ ਢਾਈ ਇੰਚ ਦਾ ਨਿਸ਼ਾਨ ਦੇਵਾਂਗੇ। ਨੀਚੇ ਕੁੰਦੇ ਦਾ ਨਿਸ਼ਾਨ ਹੈ ਜਿਹੜਾ ਉਹ ਆਪਾਂ ਢਾਈ ਇੰਚ ਦਾ ਦੇਵਾਂਗੇ ਇਸ ਤਰ੍ਹਾਂ, ਬਿਲਕੁਲ ਇਸ ਤਰ੍ਹਾਂ। ਉਸੇ ਤਰ੍ਹਾਂ ਹੀ ਇੱਧਰੋਂ ਆਪਾਂ ਤਿੰਨ ਇੰਚ ਦੂਸਰੀ ਸਾਈਡ ਤੋਂ ਇਸ ਤਰ੍ਹਾਂ ਕੱਢਾਂਗੇ ਤੇ ਸਾਢੇ ਚੌਂਤੀ ਇੰਚ ਤੇ ਆਪਾਂ ਨਿਸ਼ਾਨ ਦੇ ਲਾਂਗੇ। ਇੱਥੇ ਵੀ ਆਪਾਂ ਨਿਸ਼ਾਨ ਦੇਵਾਂਗੇ ਢਾਈ ਇੰਚ ਦਾ, ਇਹ ਇਸ ਤਰ੍ਹਾਂ। ਦੇਖੇ ਨਿਸ਼ਾਨ ਦੇ ਲਿਆ ਆਪਾਂ, ਇੱਕ ਨਿਸ਼ਾਨ ਇਸ ਸਾਈਡ ਤੇ ਦੇਣਾ, ਇੱਕ ਨਿਸ਼ਾਨ ਆਪਾਂ ਇਸ ਸਾਈਡ ਤੇ ਦੇਣਾ। ਹੁਣ ਇਹ ਨਿਸ਼ਾਨਾਂ ਨੂੰ ਆਪਾਂ ਦੇਖੋ ਇਸ ਤਰ੍ਹਾਂ ਕੱਟ ਲਾਂਗੇ। ਸਿਰਫ ਢਾਈ ਢਾਈ ਇੰਚ ਨਹੀਂ ਕੱਟਾਂਗੇ ਆਪਾਂ, ਉਸ ਤੋਂ ਜ਼ਿਆਦਾ ਨਹੀਂ। ਇਸ ਤਰ੍ਹਾਂ ਇਹ ਕੱਟਣ ਤੋਂ ਬਾਅਦ ਆਪਾਂ ਇਹ ਕੱਪੜੇ ਨੂੰ ਹੁਣ ਇਸ ਤਰ੍ਹਾਂ ਫੜ ਲਾਂਗੇ, ਇਹ ਇਸ ਤਰ੍ਹਾਂ ਰੇਬ ਕਰਕੇ। ਦੇਖਿਆ, ਮੈਂ ਰੇਬ ਕਰਕੇ ਰੱਖ ਲਿਆ। ਇਹਦੇ ਨਾਲ ਕੀ ਹੋਊਗਾ, ਆਪਣਾ ਕੱਪੜਾ ਜਿਹੜਾ ਬਿਲਕੁਲ ਤੁਸੀਂ ਦੇਖ ਸਕਦੇ ਹੋ ਬਰਾਬਰ ਟਿਕ ਗਿਆ ਇਸ ਤਰ੍ਹਾਂ। ਇਸ ਤਰ੍ਹਾਂ ਰੱਖਣ ਤੋਂ ਬਾਅਦ ਹੁਣ ਇੱਥੋਂ ਆਪਾਂ ਇਹਨੂੰ ਕੱਟ ਕਰਾਂਗੇ ਐ, ਇਹਨੂੰ ਵਿਚਕਾਰ ਤੋਂ ਆਪਾਂ ਕੱਟ ਕਰ ਲਾਂਗੇ।
ਇਸ ਤਰ੍ਹਾਂ ਕੱਟ ਕਰਨ ਤੋਂ ਬਾਅਦ ਹੁਣ ਆਪਾਂ ਤੁਹਾਨੂੰ ਦਿਖਾਉਣਾ। ਦੇਖੋ, ਇਹ ਆਪਣੇ ਦੋ ਕੁੰਦੇ ਆ ਗਏ, ਜਿਹੜੇ ਆਪਣੇ ਕੁੰਦੇ ਨੇ ਇਸ ਤਰ੍ਹਾਂ ਦੋ ਕੁੰਦੇ ਆ ਗਏ। ਹੁਣ ਦੋ ਕੁੰਦੇ ਆਪਣੇ ਜਿਹੜੇ ਇਹ ਵਾਲੇ ਨੇ, ਇਹ ਦੋਨੇ ਕੁੰਦਿਆਂ ਨੂੰ ਆਪਾਂ ਇਸ ਕੁੰਦਿਆਂ ਦੇ ਉੱਪਰ ਇਸ ਤਰ੍ਹਾਂ ਮਿਲਾ ਕੇ ਰੱਖਾਂਗੇ, ਕੰਨੀਆਂ ਨਾਲ ਕੰਨੀਆਂ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹਨਾਂ ਨੂੰ ਆਪਾਂ ਇਸ ਤਰ੍ਹਾਂ ਮਿਲਾ ਲਿਆ। ਇਹਨਾਂ ਆਪਾਂ ਚੰਗੀ ਤਰ੍ਹਾਂ ਮਿਲਾਉਣਾ, ਦੇਖੋ ਇੱਕ ਬਰਾਬਰ ਕਰਕੇ ਰੱਖਣਾ ਆਪਾਂ ਇਹਨਾਂ ਨੂੰ। ਇਹ ਇਸ ਤਰ੍ਹਾਂ ਦੇਖੋ, ਮੈਂ ਬਿਲਕੁਲ ਇਹਨਾਂ ਨੂੰ ਬਰਾਬਰ ਕਰ ਲਿਆ। ਦੇਖੋ ਜਿੰਨਾ ਕਿ ਇਹ ਵਧਾਰਾ ਹੈਗਾ, ਦੇਖੋ ਆਟੋਮੈਟਿਕ ਉੱਪਰਲੀ ਸਾਈਡ ਤੇ ਨਿਕਲ ਗਿਆ। ਇਹਨੂੰ ਆਪਾਂ ਮਾੜੀ ਜਿਹੀ ਛਾਂਟੀ ਵੀ ਕਰ ਸਕਦੇ ਹਾਂ ਇਸ ਤਰ੍ਹਾਂ। ਵੈਸੇ ਜਿਹੜਾ ਆਪਾਂ ਸਿਲਾਈ ਕਰਾਂਗੇ ਉਦੋਂ ਵੀ ਇਹ ਸੈੱਟ ਆ ਜਾਣਗੇ। ਇਹ ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਆਪਾਂ ਛਾਂਟੀ ਕਰਤੀ। ਦੇਖਿਆ ਕੁੰਦਿਆਂ ਨਾਲ ਕੁੰਦਿਆਂ ਨਾਲ ਇਸ ਤਰ੍ਹਾਂ ਮਿਲਾ ਕੇ ਕੰਨੀਆਂ ਲੋਟ ਆਪਾਂ ਰੱਖ ਲਿਆ, ਕੰਨੀਆਂ ਆ ਗਈਆਂ ਆਪਣੀਆਂ। ਹੁਣ ਇਧਰੋਂ ਆਪਾਂ ਲਾਵਾਂਗੇ ਝੋਲੀ ਦਾ ਨਿਸ਼ਾਨ। ਬੈਲਟ ਹੈਗੀ ਪੱਚੀ ਇੰਚ। ਦੇਖੋ ਇਹ ਆਪਾਂ ਜ਼ਿਆਦਾ ਹਲਕੀ ਵੀ ਨਹੀਂ ਬਣਾ ਬਣਾ ਸਕਦੇ ਸਲਵਾਰ ਨੂੰ, ਤੇ ਕਿਉਂਕਿ ਇਹਦੇ ਵਿੱਚ ਪੱਚੀ ਇੰਚ ਬੈਲਟ ਦੇ ਕਾਰਨ ਆਪਾਂ ਜਿਹੜੇ ਬਲ ਨੇ ਇਹਦੇ ਵਿੱਚ ਦੇਖੋ ਸਾਢੇ ਅੱਠ ਇੰਚ ਦੇ ਵਿੱਚ ਆਪਾਂ ਬਲ ਪਾਵਾਂਗੇ। ਇੱਥੋਂ ਆਪਾਂ ਦੇਖੋ ਇਹ ਸਲਵਾਰ ਨੂੰ ਇਸ ਤਰ੍ਹਾਂ, ਇਹ ਇਸ ਤਰ੍ਹਾਂ ਦੇਖੋ ਆਪਾਂ ਇੰਨਾ ਕੁ ਫੇਰ ਦਾ ਨਿਸ਼ਾਨ ਲਗਾ ਲਾਂਗੇ ਇਧਰੋਂ। ਇਹ ਇਸ ਤਰ੍ਹਾਂ ਦੇਖੋ ਮੈਂ ਨਿਸ਼ਾਨ ਲਗਾਤਾ ਤੀਹ ਇੰਚ ਤੇ, ਤੀਹ ਇੰਚ ਤੇ ਨਿਸ਼ਾਨ ਲਗਾ ਲਿਆ ਇਸ ਤਰ੍ਹਾਂ, ਜਿਹੜਾ ਬਾਰਾਂ ਮੈਂ ਤੀਹ ਇੰਚ ਦਾ ਲੈ ਲਿਆ। ਇਸ ਤੋਂ ਬਾਅਦ ਇਹ ਨਿਸ਼ਾਨ ਨੂੰ ਆਪਾਂ ਫੱਟੀ ਨਾਲ ਬਿਲਕੁਲ ਸਿੱਧਾ ਕਰ ਲਾਂਗੇ ਇਸ ਤਰ੍ਹਾਂ। ਸਿੱਧਾ ਕਰਨ ਤੋਂ ਬਾਅਦ ਹੁਣ ਆਪਾਂ ਲਗਾਵਾਂਗੇ ਆਸਣ ਦਾ ਨਿਸ਼ਾਨ, ਯਾਨੀ ਕਿ ਝੋਲੀ ਦਾ ਨਿਸ਼ਾਨ। ਝੋਲੀ ਦਾ ਨਿਸ਼ਾਨ ਲਗਾਵਾਂਗੇ ਆਪਾਂ ਸਾਢੇ ਦਸ ਇੰਚ ਤੇ। ਇਹ ਨਿਸ਼ਾਨ ਲਗਾਉਣ ਤੋਂ ਬਾਅਦ ਇਹ ਨਿਸ਼ਾਨ ਤੋਂ ਇੰਚੀ ਟੇਪ ਨੂੰ ਇਸ ਤਰ੍ਹਾਂ ਮੂਹਰੇ ਵਾਲੇ ਨਿਸ਼ਾਨ ਤੱਕ ਰੱਖਾਂਗੇ ਆਪਾਂ, ਇਹ ਇਸ ਤਰ੍ਹਾਂ। ਦੇਖੋ ਇਹ ਨਿਸ਼ਾਨ ਨੂੰ ਆਪਾਂ ਫੱਟੀ ਦੀ ਮਦਦ ਨਾਲ ਦੁਬਾਰਾ ਗੂੜਾ ਕਰ ਲਾਂਗੇ ਪਹਿਲਾਂ ਇਹਨੂੰ, ਇਹ ਇਸ ਤਰ੍ਹਾਂ ਬਿਲਕੁਲ ਦੇਖੋ ਮੈਂ ਗੂੜਾ ਕਰ ਲਿਆ। ਇਸ ਤੋਂ ਬਾਅਦ ਹੁਣ ਇਹਦੇ ਵਿੱਚ ਆਪਾਂ ਢਾਲ ਪਾਉਣੀ ਆ। ਆਪਾਂ ਕਿਸ ਤਰ੍ਹਾਂ ਕੁੰਦੇ ਦੇ ਵਿੱਚ ਢਾਲ ਪਾਉਣੀ, ਆਪਾਂ ਚੱਕਵੀਂ ਤੇ ਸਟੇਟ ਸਲਵਾਰ ਵਾਂਗੂ ਬਣਾਉਣੀ ਆ ਇਹ, ਕਿਉਂਕਿ ਜਿਹੜਾ ਕੱਪੜਾ ਆਪਣਾ ਬਾਹਰਲੀ ਸਾਈਡ ਤੇ ਜਿਹੜਾ ਬੈਕ ਤੇ ਨਾ ਫੁੱਲੇ ਤੇ ਆਪਣੇ ਬਿਲਕੁਲ ਸਟ੍ਰੇਟ ਤੇ ਸਲਵਾਰ ਸਲਵਾਰ ਦੀ ਤਰ੍ਹਾਂ ਬਿਲਕੁਲ ਚੱਕਵੀਂ ਜਿਹੀ ਸਲਵਾਰ ਬਣੇ। ਹੁਣ ਇਹਦੇ ਵਿੱਚ ਆਪਾਂ ਹੁਣ ਇਹਦੇ ਵਿੱਚ ਆਪਾਂ ਢਾਲ ਪਾਉਣੀ ਜਿਹੜੀ ਉਹ ਆਪਾਂ ਪਾਵਾਂਗੇ ਇੱਕ ਫੱਟੀ ਨਾਲ। ਜਿਹੜੀ ਫੱਟੀ ਨਾਲ ਢਾਲ ਪਾਉਣੀ ਕਿਸ ਤਰ੍ਹਾਂ ਪਾਉਣੀ, ਦੇਖੋ ਇਹ ਆਪਣੇ ਕੋਲ ਹੈਗੀ ਪਲਾਜ਼ੋ ਵਾਲੀ ਫੱਟੀ। ਇਹ ਪਲਾਜ਼ੋ ਵਾਲੀ ਫੱਟੀ ਹੈ, ਫੱਟੀ ਨੂੰ ਆਪਾਂ ਇਸ ਤਰ੍ਹਾਂ ਰੱਖਾਂਗੇ। ਦੇਖੋ ਜਿਹੜਾ ਚੌੜਾ ਪਾਸਾ ਹੈਗਾ, ਇਹਦਾ ਪਤਲਾ ਪਾਸਾ ਹੈ। ਇਹ ਚੌੜੇ ਪਾਸੇ ਨੂੰ ਆਪਾਂ ਇਸ ਤਰ੍ਹਾਂ ਮੂਹਰੀ ਵਾਲੀ ਸਾਈਡ ਤੇ ਇਹ ਇਸ ਤਰ੍ਹਾਂ ਰੱਖਾਂਗੇ, ਬਿਲਕੁਲ ਇਸ ਤਰ੍ਹਾਂ। ਇਹ ਇਸ ਤਰ੍ਹਾਂ ਦੇਖੋ ਆਪਾਂ ਇਹਦੇ ਵਿੱਚੋਂ ਸ਼ੇਪ ਦਿੱਤੀ ਹੈ ਇਹ ਵਾਲੀ। ਇਹਨੂੰ ਆਪਾਂ ਥੋੜੀ ਜਿਹੀ ਡੂੰਘਾਈ ਵੀ ਦੇ ਸਕਦੇ ਹਾਂ ਹੋਰ ਇਸ ਤਰ੍ਹਾਂ ਹਲਕੀ ਹਲਕੀ ਇਹਦੇ ਨਾਲ ਆਪਾਂ ਜਿਹੜੀ ਸ਼ੇਪ ਹੈਗੀ ਹੋਰ ਦੇ ਦਾਂਗੇ ਇਸ ਤਰ੍ਹਾਂ।
ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਇਹ ਸ਼ੇਪ ਹੈ ਜਿਹੜੀ ਮੈਂ ਇਸ ਤਰੀਕੇ ਨਾਲ ਦੇ ਲਈ। ਇਹਦੇ ਨਾਲ ਜਿਹੜੀ ਬੈਕ ਤੇ ਉੱਪਰੋਂ ਕੱਪੜਾ ਹੈਗਾ, ਉਹਦੀ ਬਹੁਤ ਜ਼ਿਆਦਾ ਸੋਹਣੀ ਸ਼ੇਪ ਬਣੂਗੀ, ਪੂਰੇ ਸੋਹਣੇ ਜਿਹੜੇ ਉਹਦੇ ਵਲ ਪੈਣਗੇ। ਇਹ ਸਿਲਾਈ ਵੀ ਜਿਹੜੀ ਇਹਦੇ ਨਾਲ ਥੋੜੀ ਜਿਹੀ ਵੱਡੀ ਬਣ ਜੂਗੀ, ਜਿਹਦੇ ਨਾਲ ਤੁਹਾਨੂੰ ਦਿੱਕਤ ਨਹੀਂ ਆਊ। ਦੇਖੋ, ਆਪਾਂ ਤੁਹਾਨੂੰ ਮਿਣ ਕੇ ਦਿਖਾਉਣੇ ਆ। ਐਸ ਲੋਟ ਮਿਣੀ ਤੇ ਦੇਖੋ ਸਿਲਾਈ ਰਹੇਗੀ ਸਾਢੇ ਪੈਂਤੀ ਇੰਚ। ਇਹਨੂੰ ਆਪਾਂ ਇਸ ਤਰ੍ਹਾਂ ਮਿਣੀਏ ਤਾਂ ਇਹ ਸਿਲਾਈ ਆ ਗਈ ਜਿਹੜੀ ਆਪਣੀ, ਤੁਹਾਨੂੰ ਆਪਾਂ ਦਿਖਾਉਣੇ ਆ, ਸਾਢੇ ਛੱਤੀ ਇੰਚ, ਯਾਨੀ ਕਿ ਇੱਕ ਇੰਚ ਸਿਲਾਈ ਜਿਹੜੀ ਵੱਧ ਗਈ। ਇੱਕ ਇੰਚ ਦੀ ਸਿਲਾਈ ਉਦੋਂ ਵਧੂਗੀ ਜਦੋਂ ਆਪਾਂ ਇਹਦੇ ਵਿਚਕਾਰ ਤੇ ਸਿਉਣ ਲਗਾਈ ਮੂਹਰੀ ਬਣਾ ਕੇ। ਹੁਣ ਆਪਾਂ ਇਹਨੂੰ ਇਸੇ ਤਰ੍ਹਾਂ ਇੱਥੋਂ ਕੱਟ ਕਰ ਲਾਂਗੇ ਇਸ ਤਰ੍ਹਾਂ। ਇਹ ਇਸ ਤਰ੍ਹਾਂ ਆਪਾਂ ਦੇਖੋ, ਇਹਦੇ ਵਿੱਚ ਜਿਸ ਤਰ੍ਹਾਂ ਆਪਾਂ ਢਾਲ ਪਾਈ ਨੇ, ਇਸੇ ਤਰੀਕੇ ਨਾਲ ਕੱਟ ਕਰਾਂਗੇ ਇਸ ਤਰ੍ਹਾਂ। ਤੁਸੀਂ ਦੇਖ ਸਕਦੇ ਹੋ, ਆਪਾਂ ਜਿਹੜੀ ਢਾਲ ਪਾ ਕੇ ਸਲਵਾਰ ਦੀ ਕਟਾਈ ਕਰ ਲਈ ਇਸ ਤਰੀਕੇ ਦੇ ਨਾਲ। ਇਹ ਬਹੁਤ ਸੋਹਣੀ ਜਿਹੜੀ ਇਹਦੀ ਕਾਟ ਹੋਈ ਹੈਗੀ, ਬਹੁਤ ਸੋਹਣੀ ਇਹਦੇ ਵਿੱਚ ਸ਼ੇਪ ਪਈ ਹੈ, ਤੁਸੀਂ ਦੇਖ ਸਕਦੇ ਹੋ। ਬੈਕ ਤੋਂ ਪੂਰੀ ਸਟ੍ਰੇਟ ਲੱਗੂਗੀ, ਫਰੰਟ ਤੋਂ ਪੂਰੀ ਚੱਕਵੀਂ ਸਲਵਾਰ ਬਣੂਗੀ, ਕਿਉਂਕਿ ਆਪਾਂ ਇਹਦੇ ਪੌਂਚੇ ਦੇ ਵਿੱਚ ਜਿਹੜੀ ਇਹ ਵਾਲੀ ਢਾਲ ਪਾਈ ਆ। ਹਲਕੀ ਜਿਹੀ ਢਾਲ ਇਹਦੇ ਵਿੱਚ ਪਾਵਾਂਗੇ ਆਪਾਂ ਬੈਲਟ 'ਚ, ਜਦੋਂ ਆਪਾਂ ਇਹਦੀ ਬੈਲਟ ਨੂੰ ਜੁੜਾਈ ਕਰਾਂਗੇ। ਇਹਦੀ ਬੈਲਟ ਹੈਗੀ ਆ ਪੱਚੀ ਇੰਚ ਲੰਬਾਈ ਹੈਗੀ ਦੇਖੋ, ਤੇ ਸੱਤ ਇੰਚ ਚੌੜਾਈ। ਆਪਾਂ ਤੁਹਾਨੂੰ ਆਪਾਂ ਇੱਕ ਵਾਰ ਇਹਦੀ ਬੈਲਟ ਹੈ ਜਿਹੜੀ, ਇੱਕ ਵਾਰ ਇਹਨੂੰ ਵੀ ਕੱਟ ਕਰ ਲਈਏ। ਆਪਣੀ ਪੱਚੀ ਇੰਚ ਬੈਲਟ ਦੀ ਹੈਗੀ ਹੈਗੀ ਲੰਬਾਈ, ਆਪਾਂ ਕਰਾਂਗੇ ਕਟਾਈ ਛੱਬੀ ਇੰਚ, ਛੱਬੀ ਇੰਚ ਕਟਾਈ ਕਰਾਂਗੇ ਆਪਾਂ ਇਹਨੂੰ ਇਸ ਤਰ੍ਹਾਂ। ਇਹ ਛੱਬੀ ਇੰਚ ਬੈਲਟ ਕਟਾਈ ਕਰਕੇ ਇਹਨੂੰ ਸੱਤ ਇੰਚ ਪਾਵਾਂਗੇ ਆਪਾਂ ਚੌੜਾਈ ਦੇ ਵਿੱਚ। ਇੱਥੋਂ ਆਪਾਂ ਨੂੰ ਨਿਸ਼ਾਨ ਦੇ ਕੇ ਇੱਥੋਂ ਤੱਕ ਦੇ ਬੈਲਟ ਨੂੰ ਜਿਹੜਾ ਆਪਾਂ ਕੱਟ ਕਰ ਲਾਂਗੇ। ਇਹ ਹੋ ਗਈ ਆਪਣੀ ਬੈਲਟ ਦੀ ਕਟਾਈ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਹੀ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਜੇਕਰ ਤੁਸੀਂ ਹੋਰ ਜਾਣਕਾਰੀ ਲੈਣਾ ਚਾਹੁੰਦੇ ਤਾਂ ਸਾਨੂੰ ਤੁਸੀਂ ਕਮੈਂਟਾਂ ਰਾਹੀਂ ਵੀ ਪੁੱਛ ਸਕਦੇ ਹੋ, ਕਿਉਂਕਿ ਸਾਡੇ ਕੋਲ ਥੋੜ੍ਹਾ ਜਿਹਾ ਕੰਮ ਸੀਗਾ, ਵੀਡੀਓ ਲੇਟ ਪਾਉਣ ਲਈ ਅਸੀਂ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ, ਕਿਉਂਕਿ ਮੈਰਿਜਾਂ ਦਾ ਸੀਜ਼ਨ ਹੈਗਾ, ਤੁਹਾਨੂੰ ਪਤਾ ਥੋੜ੍ਹਾ ਜਿਹਾ ਸਾਡੇ ਕੋਲ ਵੀ ਰਸ਼ ਹੁੰਦਾ ਗਾ, ਜਿਹਦੇ ਲਈ ਸਾਡੇ ਤੋਂ ਜਿਹੜੀ ਵੀਡੀਓ ਜਲਦੀ ਨਹੀਂ ਪਈ, ਉਹਦੇ ਲਈ ਤੁਹਾਡੇ ਤੋਂ ਅਸੀਂ ਬਹੁਤ ਬਹੁਤ ਦਿਲੋਂ ਮਾਫੀ ਚਾਹੁੰਦੇ ਹਾਂ। ਕਿਉਂਕਿ ਸਿਲਾਈ ਦਾ ਦੇਖੋ ਸੀਜ਼ਨ ਸੀਗਾ ਜਿਹੜਾ ਮੈਰਿਜਾਂ ਦਾ ਸੀ, ਸਿਲਾਈ ਦੇ ਕੰਮ ਸਾਡੇ ਕੋਲ ਬਹੁਤ ਜ਼ਿਆਦਾ ਸੀਗਾ, ਕਿਉਂਕਿ ਮੈਂ ਸਟਿਚਿੰਗ ਆ ਜਿਹੜੀ ਖੁਦ ਕਰਦੀ ਹਾਂ, ਤੇ ਉਹਦੇ ਲਈ ਸਾਡੇ ਤੋਂ ਜਿਹੜੀ ਵੀਡੀਓ ਨਹੀਂ ਬਣੀ ਹੈਗੀ। ਤੇ ਆਪਾਂ ਹੁਣ ਜਿਹੜੀ ਵੀਡੀਓ ਰੈਗੂਲਰ ਪਾਇਆ ਕਰਾਂਗੇ। ਮੈਨੂੰ ਉਮੀਦ ਹੈ ਵੀ ਤੁਸੀਂ ਸਾਡੇ ਵੀਡੀਓ ਨੂੰ ਉਨਾ ਹੀ ਪਿਆਰ ਦਿਓਗੇ ਜਿੰਨਾ ਸਾਡੇ ਪਹਿਲਾਂ ਵਾਲੇ ਵੀਡੀਓ ਨੂੰ ਦਿੱਤਾ ਹੈਗਾ। ਜੇਕਰ ਕਿਸੇ ਵੀ ਚੀਜ਼ ਦਾ ਤੁਹਾਨੂੰ ਨਾ ਪਤਾ ਲੱਗੇ, ਆਪਣੇ ਬਹੁਤ ਸਾਰੇ ਵੀਡੀਓ ਦੇ ਉੱਪਰ ਜਿਹੜਾ ਆਪਣਾ WhatsApp number ਹੈਗਾ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਵੀ ਪੁੱਛ ਸਕਦੇ ਹੋ ਵੀ ਜਿਹੜੀ ਚੀਜ਼ ਦੀ ਤੁਸੀਂ ਜਾਣਕਾਰੀ ਲੈਣਾ ਚਾਹੁੰਦੇ ਹੋ। ਮੈਨੂੰ ਉਮੀਦ ਹੈ ਵੀ ਅੱਜ ਵਾਲੀ ਵੀਡੀਓ ਤੁਹਾਨੂੰ ਬਹੁਤ ਜ਼ਿਆਦਾ ਪਸੰਦ ਆਈ ਹੋਊਗੀ। ਵੀਡੀਓ ਵਧੀਆ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ।
ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆਪਾਂ ਅਗਲੀ ਵੀਡੀਓ ਤੇ। ਸਤਿ ਸ੍ਰੀ ਅਕਾਲ ਜੀ।